ਪਰਮਾਤਮਾ ਬਈ ਵਾਧਾ ਕਰੇ। ਦੋ ਹਜ਼ਾਰ ਤੇਈ ਮਾਡਲ ਮਨਜੀਤ ਚਾਂਦਪੁਰਾ, ਇੱਧਰ ਰਾਜੂ ਖੜਾ, ਉਧਰ ਦੂਜਾ ਵੀਰਾ ਖੜਾ ਹੈ। ਲੈ ਬਈ, ਜਿਹੜਾ ਬਾਈ ਸੋਚਦਾ ਸੀ ਉਹ ਭਾਗਾਂ ਵਾਲਾ ਟਾਈਮ ਆ ਗਿਆ। ਹਰਮੀਤ ਦੇ ਅੱਜ ਇਹਨੇ ਵੰਡ ਦੇ ਲੱਡੂ, ਠੀਕ ਹੈ। ਆ ਟੇਕਦਾ ਨੇ ਫੀਡਰ ਚ ਇਹਨਾਂ ਨੂੰ ਵੀ, ਫੀਡਰ ਨੇ ਆਖਿਆ ਵੀ ਮਾਲ ਵਧੀਆ ਲੈ ਤੇ ਇਦੋਂ ਬਾਅਦ ਜਾਊ ਇੰਜਣ ਲਵੇ ਕਿ ਨਹੀਂ ਬਾਈ? ਇੰਜਣ ਨੂੰ ਕਿਹਾ ਖਿੱਚ ਮਾਲ ਖਿੱਚ ਹੈ, ਫੀਡਰ ਨੇ ਕਿਹਾ ਵੀ ਲੈ ਕਾਟਰ ਤੇ ਅਜੇ ਉਧਰ ਡੇਕਾਂਗੇ ਅਸੀਂ ਮੱਥਾ, ਕਾਟਰ ਤੇ ਮੇਰੇ ਤੋਂ ਜਾਇਆ ਨਹੀਂ ਆਣਾ। ਇੰਜਣ ਤੇ ਟੇਕਦਾ, ਸਟੀਅਰਿੰਗ ਤੇ ਟੇਕਦਾ ਵੀ ਲੈ ਬਾਬਾ ਤੇਰੀ ਕਿਰਪਾ ਭਲੀ ਭਲੀ ਕਰੇ ਕਰਤਾਰ। ਧਿਆਨ ਆ ਬਾਬੇ ਨੂੰ ਬਾਈ, ਪਰਮਾਤਮਾ ਰੰਗ ਲਾ ਦੇ। ਆ ਸਾਡਾ ਸਰਪੰਚ ਸਾਹਿਬ ਖੜਾ ਹੈ।
ਕੇਂਦਰਾ ਸਰਪੰਚ ਚਾਰ ਵਾਲਾ ਮਹਿਕਮਾ ਇਹ।
ਹੈ ਹਾਂ, ਚਾਰ ਵਾਲਾ ਮਹਿਕਮਾ ਗਰਨ
ਸਾਈਲੇਜ ਸਾਈਲੇਜ।
ਸਾਇਲੇਜ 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 ਬੜਾ ਨਾਂ ਕਮਾਇਆ ਮੁੰਡੇ ਨੇ, ਬੜੀਆਂ ਪ੍ਰਾਪਤੀਆਂ ਨੇ ਇਹਨਾਂ ਦੀਆਂ। ਲੈ ਬਈ ਮਾਰ ਦੋ ਸੈਲਫ ਫਿਰ ਕਾਕੇ, ਓਕੇ ਹੈ ਨਾ? ਮਾਰ ਦੋ ਆ ਸੈਲਫ ਫਿਰ।
ਹਾਂ ਬਈ ਹਾਂ।
ਲੈ ਵੀ ਭਰਾ ਮੇਰਿਆ, ਚੜ੍ਹਦੀ ਕਲਾ ਹੈ?
ਚੜ੍ਹਦੀ ਕਲਾ।
ਅੱਜ ਸੋਹਣਾ ਦਿਨ ਉਹ ਆਇਆ। ਗੁਰਵਿੰਦਰ ਸਰਪੰਚ ਚਾਰ ਵਾਲਾ, ਚਾਰ ਵਾਲਾ ਆ ਵੀਰਾ ਹੋ ਗਿਆ, ਇਹਨਾਂ ਕਣੀ ਵਧਾਈਆਂ ਹੋ ਗਈਆਂ। ਆਏ ਤਾਂ ਭਾਈ ਆਪਾਂ ਨੇ ਜਾਣ ਪਛਾਣ ਦੀ ਬੰਦੇ ਨੇ, ਇੱਧਰ ਆ ਵੀਰਾ ਖੜਾ। ਪਰਮਾਤਮਾ ਬਈ ਵਾਧਾ ਕਰੇ, ਇੱਕ ਤੋਂ ਦੋ, ਦੋ ਤੋਂ ਚਾਰ ਸੌ ਨੂੰ ਕਰਾਵਾਵੇ ਬਈ। ਅੱਜ ਇਹਨਾਂ ਨੇ ਆਪਣੀ ਤੇਈ ਮਾਡਲ ਹਰਮੀਤ ਲੈਤੀ ਹੈ। ਪੂਰਾ ਸੋਹਣਾ ਟਾਈਮ ਆਇਆ, ਸੋਹਣਾ ਦਿਨ ਆਇਆ ਅੱਜ ਤੇ ਇਹ ਲੈ ਕੇ ਜਾਂਦੇ ਨੇ, ਹਨਾ ਵੀਰੇ? ਲੈ ਕੇ ਜਾਂਦੇ ਹੋ?
ਹਾਂ, ਲੈ ਕੇ ਜਾਂਦੇ ਹਾਂ।
ਵਾਹ, ਇਹ ਇਹਨਾਂ ਨੂੰ ਵਾਧਾ ਕਰੇ ਆਪਣੀ ਤੇਈ ਮਾਡਲ, ਹਨਾ ਕਾਕੇ?
ਹਾਂ ਬਈ ਹਾਂ।
ਤੇਈ ਮਾਡਲ ਇਹਨਾਂ ਨੂੰ ਦੇਤੀ ਰਾਣੀ ਸੁੰਦਰਾ। ਇਹ ਹੀ ਜੀ ਮਸ਼ੀਨ ਹੈ ਵੱਡੇ ਭਾਈ ਵੀ ਤੁਹਾਡੇ ਘਰ ਭਰ ਦੂ ਲੋਹੇ ਨਾਲ, ਇੰਨੇ ਚੰਗਾ ਲੋਹਾ ਹੈ। ਆਪਾਂ ਉਹੀ ਕਹਿ ਦਈਏ ਹਾਂ, ਇਹਨਾਂ ਦਾ ਵੀ ਵਧੀਆ ਸਾਥ ਦਿੱਤਾ ਪ੍ਰਮਾਤਮਾ ਨੇ ਵੀ ਅੱਜ ਅਸੀਂ ਛਡਾਉਣੇ ਆ ਇਹਨਾਂ ਨੂੰ, ਠੀਕ ਹੈ। ਅੱਜ ਤੋਂ ਪਹਿਲਾਂ ਦੇ ਜ਼ਿੰਮੇਵਾਰ ਕਾਕੇ ਹੋਰੀ ਨੇ, ਅੱਜ ਤੋਂ ਬਾਅਦ ਦੇ ਹੋਣੇ ਹਨਾ।
ਹਾਂ ਬਈ ਹਾਂ।
ਚਲੋ ਪਰਮਾਤਮਾ ਇਹਨਾਂ ਨੂੰ ਵਾਧਾ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਦਾ ਬਲ ਬਖਸ਼ੇ। ਠੀਕ ਆ ਮਨਜੀਤ, ਓਕੇ ਵੀਰੇ, ਲੈ ਕੇ ਜਾਓਗੇ ਹੁਣ ਮਸ਼ੀਨ? ਲੈ ਜਾਓ। ਆ ਸਾਡੀ ਸਾਰੀ ਸੰਗਤ ਖੜੀ ਹੈ। ਹਾਂਜੀ, ਓਕੇ ਹੋ? ਇਹ ਮਸ਼ੀਨ ਨੂੰ ਤੋਰਨੇ ਆਏ ਨੇ ਇੰਨੇ ਬੰਦੇ। ਇੱਧਰ ਤਾਂ ਇਹਨਾਂ ਦੀ ਤਾਂ ਭਾਈ ਨਵੀਂ ਕਰਤਾਰ ਲਿਆਏ ਨੇ, ਉਹ ਮੁੰਡੇ ਨਵੀਂ ਵਿਸ਼ਾਲ ਲਿਆਏ ਨੇ, ਠੀਕ ਹੈ। ਹਾਂਜੀ ਹਾਂ, ਰਾਤ ਰੱਖेंगे ਤਾਏ ਕੋ। ਕੱਲ ਵਿਸ਼ਾਲ ਵਾਲਿਆਂ ਨੇ ਰੱਖਿਆ ਸੀ ਨਾ, ਸਵੇਰੇ ਵਿਸ਼ਾਲ ਵਾਲਿਆਂ ਤੋਂ ਆਇਆ। ਲੈ ਵੀ ਆ ਵੰਡਦੇ ਲੱਡੂ, ਇਹਨਾਂ ਨੇ ਤਾਂ ਹੋ ਗਈ ਵਧਾਈ। ਆ ਗਏ ਘੋੜੇ। ਲੈ ਬਾਬੇ, ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਭਾਈ। ਦੋ ਚਾਰ ਮਸ਼ੀਨਾਂ ਮੇਰੇ ਕਣੀ ਗਿਫਟ ਤੈਨੂੰ ਦੇਵਾਂਗੇ ਆ, ਤੂੰ ਦੱਬੀ ਰੱਖ ਕਿੱਲੀ। ਸਾਡਾ ਸੁਪਨਾ ਹੈ ਇੱਕ ਇੱਕ ਬੰਦੇ ਲਵੇ ਪੰਜ ਪੰਜ ਕਮੈਨਾ ਕਰਨ ਦਾ, ਬਹੁਤ ਤਕੜਾ ਸੁਪਨਾ ਲਈ ਫਿਰਦੇ ਆ ਓਏ।
ਲੈ ਵੀ ਬਾਈ, ਮਾਰ ਦੇ ਸਲਫ।
ਰਾਜੂ ਨੇ ਗੁਰਦੇ
ਆ
ਡਬਲ ਡਬਲ ਲੈਣ ਦੇ, ਇੱਕ ਦੀ ਸਾਈ ਹੋਰ ਕਰਾਂਗੇ।
ਇੱਕ ਦੀ ਹੋਰ ਕਰਾਂਗੇ, ਨਵੀਂ ਦੀ।
ਗਾਤੀ ਕਟਵਾ ਦਿਓ।
ਕਢਵਾ ਦੇ, ਕਢਵਾਉਣੇ ਆ। ਓਏ ਕਢਵਾਉਣੇ ਆ, ਗੱਡੀ ਗੱਡੀ ਬਾਕੀ ਗੱਡੀ ਪਰਾਂ ਕਰਾਵਾ ਯਾਰ।
ਨਿਬੇੜ ਦੇ ਨਹੀਂ ਵਾਲੀ ਹੋਰ।
ਨਿਬੇੜਦਾ ਨੇ, ਨਿਬੇੜਦਾ ਨੇ।
ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ ਮਾਰ ਖੇਡ ਜਾ। ਰੰਗ ਦੇਖ ਕੇ ਜਾਮ ਹੋ ਰਿਹਾ ਹੋਣਾ ਬਾਈ ਥੋੜਾ ਜਿਹਾ। ਪਾਣੀ ਪੂਣੀ ਲੱਗ ਜਾਂਦਾ। ਕੱਢਦੀ ਬਈ, ਹੂੰ ਕੱਢਦੀ। ਆਣ ਦੇ, ਆਣ ਦੇ ਬੋਲ।
ਓਏ ਪੌੜੀ ਚੱਕ ਲਾਂਦੇ ਯਾਰ, ਪੌੜੀ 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 ਨਾ ਉੱਤੇ ਨੀ ਲੱਗਦੀ।
ਕਿਆ ਪੱਥਰ ਜਾਂ ਟੁੱਟ ਜਾਣਗੇ?
ਹਾਂ, ਟੁੱਟਦਾ ਟੁੱਟਦਾ ਨਹੀਂ ਟੁੱਟਦਾ। ਇੱਕ ਮਿੰਟ ਚ ਟੱਪ ਜੂ ਮੈਂ ਨਾ। ਉਰੇ ਨਾ ਸਰੀਆ ਸੀ ਇੱਕ, ਚੌਦਾਂ ਮਾਡਲ ਖੜੀ ਆ ਬਾਈ ਆਪਣੇ ਲਵੇ। ਸਾਰੇ ਭਰਾਵਾਂ ਨੂੰ ਵੀ ਵਧਾਈਆਂ, ਇਹਨੂੰ ਵੀਰ ਨੂੰ ਸਪੈਸ਼ਲ ਖਾਸ ਕਰਕੇ। ਪ੍ਰਮਾਤਮਾ ਤੈਨੂੰ ਵਾਧਾ ਕਰੂਗਾ। ਆਪਣੀ ਦੁਕਾਨ ਤੋਂ ਲੈ ਕੇ ਗਿਆ ਮੈਂ। ਓਕੇ, ਜਾਣਦੇ ਵੀ ਪਵਾ ਕੇ ਆਓ ਕਾਟਰ ਬਈ। ਰਾਜੂ ਓਕੇ ਵੀਰੇ?
ਹਾਂ, ਓਕੇ ਬਾਈ, ਓਕੇ।
ਰਾਜੂ ਹੋਰਾਂ ਕਣੀ ਵਧਾਈਆਂ ਹੋ ਗਈਆਂ ਹੁਣ। ਪਵਾ ਕੇ ਆਓ ਕਾਟਰ ਯਾਰ।